ਹਾਂਜੀ ਹਾਂਜੀ ਸਰ ਜੀ, ਅੱਜ ਜੋ ਆ- ਆਪਣਾ ਲਾਈਟ ਸਕੀਮ ਹੈ, ਕਿ- ਕਿਹਦੇ ਕਿਹਦੇ ਵਾਸਤੇ ਹੈ ਜੀ?
ਦੇਖੋ, ਅੱਜ ਜਿਹੜੀ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਵੰਡਿਆ ਗਿਆ, ਜਿਹਦੇ ਵਿੱਚ ਲਾਭਪਾਤਰੀ ਚਾਰ ਸੌ ਬਿਆਲੀ ਸੀਗੇ। ਲਗਭਗ ਹੁਣ ਸਾਲ ਹੁਣ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ ਜਦ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੈ ਉਹ ਲਗਭਗ ਵੀਹ ਕਰੋੜ ਦੇ ਕਰੀਬ ਇਕੱਲੇ ਲਾਲੜੂ ਨੂੰ ਅਸੀਂ ਕੱਚੀ ਛ- ਛੱਤਾਂ ਵਾਸਤੇ ਦੇ ਚੁੱਕੇ ਹਾਂ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਕਹਿਣਾ ਵੀ ਜਿਹੜਾ ਵੀ ਕੋਈ ਰਹਿ ਗਏ ਸਾਡੇ ਲਾਭਪਾਤਰੀ, ਜਿਨ੍ਹਾਂ ਦੇ ਘਰ ਤੇ ਛੱਤਾਂ ਹੈ ਨਹੀਂ ਜਾਂ ਬਾਲੇ ਟੁੱਟੇ ਹੋਏ ਨੇ, ਉਹਨਾਂ ਦੇ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਵੀ ਕਰਾਂਗੇ।
ਕਿੰਨੇ ਅੱਜ ਕਿੰਨੇ ਕਿਤੇ ਆਪਣਾ ਲੋਨ?
ਇਹ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਤੇ ਨਾਲ ਹੀ ਅੱਜ ਢਾਈ ਕਰੋੜ ਰੁਪਈਆ ਜਿਹੜਾ ਮੈਂ ਪਿੰਡ ਦੀਆਂ ਪੰਚਾਇਤਾਂ ਆਪਣੇ ਹਲਕੇ ਦੀਆਂ ਸੀ ਢਾਈ ਅਹ ਉਹਨਾਂ ਨੂੰ ਅੱਜ ਘੱਟੋ ਘੱਟ ਢਾਈ ਕਰੋੜ ਰੁਪਈਆ ਵੀ ਵੰਡ ਕੇ ਆਇਆ। ਉਸ ਤੋਂ ਬਾਅਦ ਗਿਆਰਾਂ ਕਰੋੜ ਉਰੇ ਵੰਡਿਆ। ਦੇਖੋ, ਅੱਜ ਜਿਹੜੀ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਵੰਡਿਆ ਗਿਆ, ਜਿਹਦੇ ਵਿੱਚ ਲਾਭਪਾਤਰੀ ਚਾਰ ਸੌ ਬਿਆਲੀ ਸੀਗੇ। ਲਗਭਗ ਹੁਣ ਸਾਲ ਹੁਣ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ ਜਦ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੈ ਉਹ ਲਗਭਗ ਵੀਹ ਕਰੋੜ ਦੇ ਕਰੀਬ ਇਕੱਲੇ ਲਾਲੜੂ ਨੂੰ ਅਸੀਂ ਕੱਚੀ ਛ- ਛੱਤਾਂ ਵਾਸਤੇ ਦੇ ਚੁੱਕੇ ਹਾਂ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਕਹਿਣਾ ਵੀ ਜਿਹੜਾ ਵੀ ਕੋਈ ਰਹਿ ਗਏ ਸਾਡੇ ਲਾਭਪਾਤਰੀ, ਜਿਨ੍ਹਾਂ ਦੇ ਘਰ ਤੇ ਛੱਤਾਂ ਹੈ ਨਹੀਂ ਜਾਂ ਬਾਲੇ ਟੁੱਟੇ ਹੋਏ ਨੇ, ਉਹਨਾਂ ਦੇ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਵੀ ਕਰਾਂਗੇ।
ਕਿੰਨੇ ਅੱਜ ਕਿੰਨੇ ਕਿਤੇ ਆਪਣਾ ਲੋਨ?
ਇਹ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਤੇ ਨਾਲ ਹੀ ਅੱਜ ਢਾਈ ਕਰੋੜ ਰੁਪਈਆ ਜਿਹੜਾ ਮੈਂ ਪਿੰਡ ਦੀਆਂ ਪੰਚਾਇਤਾਂ ਆਪਣੇ ਹਲਕੇ ਦੀਆਂ ਸੀ ਢਾਈ ਅਹ ਉਹਨਾਂ ਨੂੰ ਅੱਜ ਘੱਟੋ ਘੱਟ ਢਾਈ ਕਰੋੜ ਰੁਪਈਆ ਵੀ ਵੰਡ ਕੇ ਆਇਆ। ਉਸ ਤੋਂ ਬਾਅਦ ਗਿਆਰਾਂ ਕਰੋੜ ਉਰੇ ਵੰਡਿਆ। ਦੇਖੋ, ਅੱਜ ਜਿਹੜੀ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਵੰਡਿਆ ਗਿਆ, ਜਿਹਦੇ ਵਿੱਚ ਲਾਭਪਾਤਰੀ ਚਾਰ ਸੌ ਬਿਆਲੀ ਸੀਗੇ। ਲਗਭਗ ਹੁਣ ਸਾਲ ਹੁਣ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ ਜਦ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੈ ਉਹ ਲਗਭਗ ਵੀਹ ਕਰੋੜ ਦੇ ਕਰੀਬ ਇਕੱਲੇ ਲਾਲੜੂ ਨੂੰ ਅਸੀਂ ਕੱਚੀ ਛ- ਛੱਤਾਂ ਵਾਸਤੇ ਦੇ ਚੁੱਕੇ ਹਾਂ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਕਹਿਣਾ ਵੀ ਜਿਹੜਾ ਵੀ ਕੋਈ ਰਹਿ ਗਏ ਸਾਡੇ ਲਾਭਪਾਤਰੀ, ਜਿਨ੍ਹਾਂ ਦੇ ਘਰ ਤੇ ਛੱਤਾਂ ਹੈ ਨਹੀਂ ਜਾਂ ਬਾਲੇ ਟੁੱਟੇ ਹੋਏ ਨੇ, ਉਹਨਾਂ ਦੇ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਵੀ ਕਰਾਂਗੇ।
ਕਿੰਨੇ ਅੱਜ ਕਿੰਨੇ ਕਿਤੇ ਆਪਣਾ ਲੋਨ?
ਇਹ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਤੇ ਨਾਲ ਹੀ ਅੱਜ ਢਾਈ ਕਰੋੜ ਰੁਪਈਆ ਜਿਹੜਾ ਮੈਂ ਪਿੰਡ ਦੀਆਂ ਪੰਚਾਇਤਾਂ ਆਪਣੇ ਹਲਕੇ ਦੀਆਂ ਸੀ ਢਾਈ ਅਹ ਉਹਨਾਂ ਨੂੰ ਅੱਜ ਘੱਟੋ ਘੱਟ ਢਾਈ ਕਰੋੜ ਰੁਪਈਆ ਵੀ ਵੰਡ ਕੇ ਆਇਆ। ਉਸ ਤੋਂ ਬਾਅਦ ਗਿਆਰਾਂ ਕਰੋੜ ਉਰੇ ਵੰਡਿਆ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਕਹਿਣਾ ਵੀ ਜਿਹੜਾ ਵੀ ਕੋਈ ਰਹਿ ਗਏ ਸਾਡੇ ਲਾਭਪਾਤਰੀ, ਜਿਨ੍ਹਾਂ ਦੇ ਘਰ ਤੇ ਛੱਤਾਂ ਹੈ ਨਹੀਂ ਜਾਂ ਬਾਲੇ ਟੁੱਟੇ ਹੋਏ ਨੇ, ਉਹਨਾਂ ਦੇ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਵੀ ਕਰਾਂਗੇ।
ਕਿੰਨੇ ਅੱਜ ਕਿੰਨੇ ਕਿਤੇ ਆਪਣਾ ਲੋਨ?
ਇਹ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਤੇ ਨਾਲ ਹੀ ਅੱਜ ਢਾਈ ਕਰੋੜ ਰੁਪਈਆ ਜਿਹੜਾ ਮੈਂ ਪਿੰਡ ਦੀਆਂ ਪੰਚਾਇਤਾਂ ਆਪਣੇ ਹਲਕੇ ਦੀਆਂ ਸੀ ਢਾਈ ਅਹ ਉਹਨਾਂ ਨੂੰ ਅੱਜ ਘੱਟੋ ਘੱਟ ਢਾਈ ਕਰੋੜ ਰੁਪਈਆ ਵੀ ਵੰਡ ਕੇ ਆਇਆ। ਉਸ ਤੋਂ ਬਾਅਦ ਗਿਆਰਾਂ ਕਰੋੜ ਉਰੇ ਵੰਡਿਆ।
ਕਿਹਦੇ ਵਾਸਤੇ ਹੈ ਜੀ?
ਦੇਖੋ, ਅੱਜ ਜਿਹੜੀ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਜਿਹੜਾ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਵੰਡਿਆ ਗਿਆ, ਜਿਹਦੇ ਵਿੱਚ ਲਾਭਪਾਤਰੀ ਚਾਰ ਸੌ ਬਿਆਲੀ ਸੀਗੇ। ਲਗਭਗ ਹੁਣ ਸਾਲ ਹੁਣ ਤੱਕ ਸਾਢੇ ਤਿੰਨ ਸਾਲਾਂ ਦੇ ਵਿੱਚ ਜਦ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਹੁਣ ਤੱਕ ਜਿਹੜਾ ਹੈ ਉਹ ਲਗਭਗ ਵੀਹ ਕਰੋੜ ਦੇ ਕਰੀਬ ਇਕੱਲੇ ਲਾਲੜੂ ਨੂੰ ਅਸੀਂ ਕੱਚੀ ਛ- ਛੱਤਾਂ ਵਾਸਤੇ ਦੇ ਚੁੱਕੇ ਹਾਂ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਇਹੀ ਕਹਿਣਾ ਵੀ ਜਿਹੜਾ ਵੀ ਕੋਈ ਰਹਿ ਗਏ ਸਾਡੇ ਲਾਭਪਾਤਰੀ, ਜਿਨ੍ਹਾਂ ਦੇ ਘਰ ਤੇ ਛੱਤਾਂ ਹੈ ਨਹੀਂ ਜਾਂ ਬਾਲੇ ਟੁੱਟੇ ਹੋਏ ਨੇ, ਉਹਨਾਂ ਦੇ ਵੀ ਅਸੀਂ ਜਲਦੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਵੀ ਕਰਾਂਗੇ।
ਕਿੰਨੇ ਅੱਜ ਕਿੰਨੇ ਕਿਤੇ ਆਪਣਾ ਲੋਨ?
ਇਹ ਅੱਜ ਗਿਆਰਾਂ ਕਰੋੜ ਪੰਜ ਲੱਖ ਰੁਪਈਆ ਤੇ ਨਾਲ ਹੀ ਅੱਜ ਢਾਈ ਕਰੋੜ ਰੁਪਈਆ ਜਿਹੜਾ ਮੈਂ ਪਿੰਡ ਦੀਆਂ ਪੰਚਾਇਤਾਂ ਆਪਣੇ ਹਲਕੇ ਦੀਆਂ ਸੀ ਢਾਈ, ਉਹਨਾਂ ਨੂੰ ਅੱਜ ਘੱਟੋ ਘੱਟ ਢਾਈ ਕਰੋੜ ਰੁਪਈਆ ਵੀ ਵੰਡ ਕੇ ਆਇਆ। ਉਸ ਤੋਂ ਬਾਅਦ ਗਿਆਰਾਂ ਕਰੋੜ ਉਰੇ ਵੰਡਿਆ। ਬਹੁਤ ਬਹੁਤ ਧੰਨਵਾਦ।